ਹਾਂਜੀ, ਕਰੇਪ ਦਾ ਆਲ ਓਵਰ ਸੂਟ ਰਹੇਗਾ ਵਿਦ ਚਨੂਨ ਦਾ ਦੁਪੱਟਾ, ਫੋਰ ਸਾਈਡ ਲੈਸ ਮਿਲੇਗੀ। 2595 ਦੇ ਵਿੱਚ ਘਰ ਬੈਠੇ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਇਹ ਵਾਲੇ ਆਪਣੇ ਕੋਲ ਵਿਸਕੋਸ ਔਰਗੈਂਜ਼ਾ ਬ੍ਰਾਂਡਡ ਫੈਬਰਿਕ ਰਹੇਗਾ, 2.5 ਮੀਟਰ ਸ਼ਰਟ ਮਿਲੇਗੀ, 2.5 ਮੀਟਰ ਹੀ ਬਾਟਮ, 1350 ਫ੍ਰੀ ਸ਼ਿਪਿੰਗ 'ਚ ਇਹ ਵੀ ਤੁਸੀਂ ਘਰ ਬੈਠੇ ਆਪਣਾ ਸੂਟ ਬਾਈ ਕਰ ਸਕਦੇ ਹੋ। ਨੈਕਸਟ ਇਹ ਵਾਲਾ ਸੂਟ ਰਹੇਗਾ shimmer tie dye, premium quality, all over 5 metre ਦਾ ਸੂਟ ਰਹੇਗਾ। 700 ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਪਸ਼ਮੀਨਾ ਪਲੇਨ, ਇਹ ਬ੍ਰਾਂਡਡ ਫੈਬਰਿਕ ਆਰਟੈਕਸ ਦਾ ਰਹੇਗਾ, premium quality, all over 5 metre suit ਰਹੇਗਾ। 750 ਵਿੱਚ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ ਸੋਲੋ ਰੈੱਡ ਕਲਰ ਰਹੇਗਾ, ਨੈਚੁਰਲ ਕਰੇਪ ਦਾ ਸੂਟ ਰਹੇਗਾ, ਪੂਰਾ ਫੁੱਲ ਫਰੰਟ ਹੈਵੀ ਆ। ਇਸ ਦੀ ਬਾਜੂ ਵੀ ਪੂਰੀਆਂ, ਸਲੀਵਸ ਫੁੱਲ ਹੈਵੀ ਨੇ, ਚਨੂਨ ਦਾ ਫੁੱਲ ਦੁਪੱਟਾ ਮਿਲੇਗਾ। 2850 ਵਿੱਚ ਇਹ ਵੀ ਤੁਸੀਂ ਘਰ ਬੈਠੇ ਬਾਏ ਕਰ ਸਕਦੇ ਹੋ। ਨੈਕਸਟ ਮੈਚਿੰਗ ਸੂਟ ਰਹਿਣਗੇ ਆਪਣੇ ਕੋਲ ਕੈਮਰਿਕ ਕਾਟਨ ਦੇ। ਸ਼ਰਟ ਰਹੇਗੀ 170 ਵੱਡੇ ਪਣੇ ਦੀ, ਬਾਟਮ ਰਹੇਗੀ 2 ਮੀਟਰ ਵੱਡੇ ਪਣੇ ਦੀ। ਕੈਮਰਿਕ ਕਾਟਨ ਦੇ ਸੂਟ ਨੇ, 450 ਵਿੱਚ ਕੋਈ ਵੀ ਤੁਸੀਂ ਇਹ ਸੂਟ ਬਾਏ ਕਰ ਸਕਦੇ ਹੋ। ਨੈਕਸਟ ਕ੍ਰਸ਼ ਟਿਸ਼ੂ ਸ਼ਰਟ ਰਹੇਗੀ, ਐਮਬ੍ਰੋਇਡਰੀ ਹੋਈ ਹੈ, ਟੈਬੀ ਸਿਲਕ ਦੀ ਬਾਟਮ ਰਹੇਗੀ, ਸਲੀਵਸ ਤੇ ਵੀ ਵਰਕ ਰਹੇਗਾ, ਚਨੂਨ ਦਾ ਗੋਟਾ ਪੱਤੀ ਵਰਕ ਵਾਲਾ ਦੁਪੱਟਾ ਮਿਲੇਗਾ। 2050 ਵਿੱਚ ਬਾਈ ਕਰ ਸਕਦੇ ਹੋ। ਮਸਲੀਨ ਦਾ ਸੂਟ ਰਹੇਗਾ, 2.5 ਮੀਟਰ ਸ਼ਰਟ ਰਹੇਗੀ, ਫੁਲਕਾਰੀ ਡਿਜ਼ਾਈਨ ਆ, ਕੰਟਰਾਸਟ ਬਾਟਮ ਆ, ਬਾਟਮ ਤੇ ਵੀ ਵਰਕ ਮਿਲੇਗਾ। ਸੋਲੋ ਰਸਟ ਕਲਰ ਹੈ, ਮਸਲੀਨ ਦਾ ਦੁਪੱਟਾ ਮਿਲੇਗਾ, 850 ਵਿੱਚ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਆਪਣੇ ਕੋਲ ਆਲ ਓਵਰ 5 ਮੀਟਰ ਰਹੇਗਾ, ਔਰਗੈਂਜ਼ਾ ਟਾਈ ਡਾਈ ਪ੍ਰੀਮੀਅਮ ਕੁਆਲਿਟੀ ਦੇ ਸੂਟ ਨੇ, 750 ਵਿੱਚ ਇਹ ਵੀ ਬਾਈ ਕਰ ਸਕਦੇ ਹੋ। ਨੈਕਸਟ ਇਹਨਾਂ ਸੂਟਾਂ ਤੇ ਆਫਰ ਆਈ ਹੋਈ ਆ। Digital print organza all over suit ਰਹੇਗਾ 5 ਮੀਟਰ, ਤੁਹਾਨੂੰ ਤਿੰਨ ਸੂਟ ਮਿਲਣਗੇ 850 ਦੇ ਵਿੱਚ। ਦੋ ਸੂਟ ਤੁਸੀਂ ਸਿਲੈਕਟ ਕਰਨੇ ਨੇ, ਤੁਹਾਡੀ ਪਸੰਦ ਦੇ ਹੋਣਗੇ, ਇੱਕ ਸੂਟ ਸਾਡੇ ਵੱਲੋਂ ਆਏਗਾ। ਟੋਟਲ ਤੁਹਾਨੂੰ ਤਿੰਨ ਸੂਟ ਮਿਲਣਗੇ, ਤਿੰਨ ਸੂਟ ਤੁਹਾਨੂੰ ਮਿਲਣਗੇ 850 ਦੇ ਵਿੱਚ, ਘਰ ਬੈਠੇ ਤੁਸੀਂ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਜੋ ਵੀ ਇਸ ਵੀਡੀਓ ਵਿੱਚ ਸੂਟ ਪਸੰਦ ਆਉਂਦਾ, ਮੇਰਾ WhatsApp number screen ਤੇ ਮੈਂਸ਼ਨ ਆ, ਉਸ ਤੇ ਤੁਸੀਂ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ। ਇਹ ਵਾਲੀ ਆਫਰ ਹੈ ਜੋ ਇਹ ਲਿਮਟਿਡ ਸਟਾਕ ਹੈ ਇਹਨਾਂ ਸੂਟਾਂ ਦਾ, ਜਲਦੀ ਤੋਂ ਜਲਦੀ ਤੁਸੀਂ ਇਹ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਹੈਵੀ ਜਾਰਜਟ ਪੰਜਾਬੀ ਸੂਟ ਰਹੇਗਾ, 2.5 ਮੀਟਰ ਸ਼ਰਟ ਤੇ ਆਲ ਓਵਰ ਸੀਕੁਐਂਸ ਦਾ ਵਰਕ ਰਹੇਗਾ, 2.5 ਮੀਟਰ ਬਾਟਮ ਮਿਲੇਗੀ, 2.5 ਮੀਟਰ ਜਾਰਜਟ ਦਾ ਦੁਪੱਟਾ ਫੋਰ ਸਾਈਡ ਵਰਕ ਵਾਲਾ, 1199 ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। Thank you ਜੀ।